waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਅਜਮੇਰ ਚੰਦ ਗੁਰੂ ਸਾਹਿਬ ਦੀ ਤਾਕਤ ਨੂੰ ਜਾਣ ਚੁੱਕਾ ਸੀ, ਇਸ ਲਈ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਖਤਮ ਕਰਨਾ ਚਾਹੁੰਦਾ ਸੀ। ਸਾਲ ਸਤਾਰਾਂ ਸੌ ਦੋ ਵਿੱਚ ਅਜਮੇਰ ਚੰਦ ਨੇ ਮੁਗਲਾਂ ਤੋਂ ਮਦਦ ਮੰਗੀ। ਸਰਹੰਦ ਦੇ ਸੂਬੇਦਾਰ ਤੇ ਅਜਮੇਰ ਚੰਦ ਨੇ ਨਿਰਮੋਹਗੜ੍ਹ ਨੂੰ ਘੇਰਾ ਪਾ ਲਿਆ। ਦਿਨ ਰਾਤ ਚੱਲੀ ਇਸ ਲੜਾਈ ਤੋਂ ਬਾਅਦ ਗੁਰੂ ਸਾਹਿਬ ਨੇ ਦੁਸ਼ਮਣ ਫੌਜ ਨੂੰ ਭੱਜਣ ਲਈ ਮਜਬੂਰ ਕਰ ਦਿੱਤਾ। ਨਿਰਮੋਹਗੜ੍ਹ ਦੀ ਲੜਾਈ ਜਿੱਤਣ ਤੋਂ ਬਾਅਦ ਵੀ ਗੁਰੂ ਸਾਹਿਬ ਨੇ ਇਸ ਇਲਾਕੇ ਨੂੰ ਛੱਡ ਕੇ ਜਾਣ ਦਾ ਫੈਸਲਾ ਕੀਤਾ। ਬਸੋਹਲੀ ਦਾ ਰਾਜਾ ਗੁਰੂ ਸਾਹਿਬ ਦਾ ਚੰਗਾ ਮਿੱਤਰ ਸੀ। ਸਿੰਘਾਂ ਦੇ ਜਥੇ ਜਦੋਂ ਬਸੋਹਲੀ ਵੱਲ ਰਵਾਨਾ ਹੋਏ, ਰਸਤੇ ਵਿੱਚ ਦੁਸ਼ਮਣਾਂ ਨੇ ਦੋ ਵਾਰ ਹਮਲਾ ਕੀਤਾ। ਸਿੰਘਾਂ ਦਾ ਅਜਮੇਰ ਚੰਦ ਨਾਲ ਪਹਿਲਾ ਟਾਕਰਾ ਸਤਲੁਜ ਦਰਿਆ ਪਾਰ ਕਰਦਿਆਂ ਹੋਇਆ। ਚਾਰ ਘੰਟੇ ਚੱਲੀ ਇਸ ਲੜਾਈ ਵਿੱਚ ਸਿੰਘਾਂ ਨੇ ਪਹਾੜੀ ਫੌਜ ਨੂੰ ਖਦੇੜ ਕੇ ਰੱਖ ਦਿੱਤਾ। ਸਿੰਘ ਜਦੋਂ ਸਤਲੁਜ ਦਰਿਆ ਪਾਰ ਕਰਕੇ ਬਸੋਹਲੀ ਦੇ ਨੇੜੇ ਪਹੁੰਚ ਗਏ ਤੇ ਅਜਮੇਰ ਚੰਦ ਨੇ ਗੁਰੂ ਸਾਹਿਬ ਤੇ ਦੁਬਾਰਾ ਹਮਲਾ ਕਰ ਦਿੱਤਾ। ਇਸ ਲੜਾਈ ਵਿੱਚ ਅਜਮੇਰ ਚੰਦ ਦੀ ਫੌਜ ਦੀ ਹਾਰ ਹੋਈ। ਉੱਤੋਂ ਬਸੋਹਲੀ ਤੇ ਜਸਵਾਨ ਦੇ ਗੁਰੂ ਸਾਹਿਬ ਦੇ ਚੰਗੇ ਮਿੱਤਰ ਸਨ। ਇਸ ਜੰਗ ਪਿੱਛੋਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਵਾਪਸ ਆਏ ਅਤੇ ਅਗਲੇ ਦੋ ਸਾਲ ਅਨੰਦਪੁਰ ਸਾਹਿਬ ਵਿਖੇ ਬੜੀ ਸ਼ਾਂਤੀ ਨਾਲ ਬੀਤੇ। ਚਮਕੌਰ ਦੀ ਪਹਿਲੀ ਜੰਗ। ਇਸੇ ਸਾਲ ਸਤਾਰਾਂ ਸੌ ਦੋ ਵਿੱਚ ਚਮਕੌਰ ਦੀ ਗੜ੍ਹੀ ਦੀ ਉਸ ਮਹਾਨ ਜੰਗ ਨੂੰ ਠੀਕ ਤਿੰਨ ਸਾਲ ਪਹਿਲਾਂ ਚਮਕੌਰ ਦੀ ਪਹਿਲੀ ਜੰਗ ਹੋਈ ਸੀ। ਦਰਅਸਲ ਗੁਰੂ ਸਾਹਿਬ ਇਸ ਸਫ਼ਰ ਦੇ ਦੌਰਾਨ ਚਮਕੌਰ ਵਿੱਚ ਰੁਕੇ ਸਨ। ਬਿਲਾਸਪੁਰ ਦਾ ਰਾਜਾ ਅਜਮੇਰ ਚੰਦ ਗੁਰੂ ਸਾਹਿਬ ਦੀ ਪਲ-ਪਲ ਦੀ ਖ਼ਬਰ ਰੱਖ ਰਿਹਾ ਸੀ, ਪਰ ਗੁਰੂ ਸਾਹਿਬ ਉੱਤੇ ਸਿੱਧਾ ਹਮਲਾ ਕਰਨ ਦੀ ਹਿੰਮਤ ਵੀ ਨਹੀਂ ਸੀ। ਇੰਨੇ ਨੂੰ ਹੀ ਉਹਨੂੰ ਲਾਹੌਰ ਤੋਂ ਦਿੱਲੀ ਨੂੰ ਜਾ ਰਹੀ ਮੁਗਲ ਫੌਜ ਦਾ ਪਤਾ ਲੱਗਾ। ਮੁਗਲ ਜਰਨੈਲ ਸਾਜਿਦ ਤੇ ਅਲਫ ਖਾਨ ਤੋਂ ਉਹਨੇ ਦੋ ਹਜ਼ਾਰ ਦਿਹਾੜੀ ਤੇ ਮੁਗਲ ਸਿਪਾਹੀ ਲੈ ਲਏ, ਪਰ ਜਿਵੇਂ ਹੀ ਉਹ ਗੁਰੂ ਸਾਹਿਬ ਤੇ ਹਮਲਾ ਕਰਨ ਲੱਗੇ ਤੇ ਸਾਜਿਦ ਬੇਗ ਨੂੰ ਇਹ ਵਾਜਬ ਨਾ ਲੱਗਾ ਤੇ ਉਹਨੇ ਉਹਨਾਂ ਦਾ ਸਾਥ ਛੱਡ ਦਿੱਤਾ। ਅਲਫ ਖਾਨ ਵੀ ਇਕੱਲਾ ਨਾ ਲੜ ਸਕਿਆ ਤੇ ਫੌਜ ਲੈ ਕੇ ਦਿੱਲੀ ਚਲਾ ਗਿਆ। ਸਾਜਿਦ ਬੇਗ ਮੁਗਲ ਫੌਜ ਨੂੰ ਛੱਡ ਕੇ ਗੁਰੂ ਸਾਹਿਬ ਦੇ ਨਾਲ ਹੀ ਅਨੰਦਪੁਰ ਆ ਗਿਆ। ਅਨੰਦਪੁਰ ਦਾ ਦੂਜਾ ਘੇਰਾ। ਆਨੰਦਾਂ ਦੀ ਪੁਰੀ ਵਿੱਚ ਅਗਲੇ ਦੋ ਸਾਲ ਬੜੇ ਹੀ ਸ਼ਾਂਤੀ ਵਾਲੇ ਰਹੇ। ਖਾਲਸਾ ਫੌਜ ਦੀ ਤਾਕਤ ਵਿੱਚ ਲਗਾਤਾਰ ਵਾਧਾ ਹੁੰਦਾ ਰਿਹਾ, ਪਰ ਪਹਾੜੀ ਰਾਜਿਆਂ ਦੀ ਈਰਖਾ ਸਾਰੀਆਂ ਹੱਦਾਂ ਪਾਰ ਕਰ ਗਈ। ਹੁਣ ਉਹਨਾਂ ਦੀ ਈਰਖਾ ਸਿਰਫ ਖਾਲਸਾ ਫੌਜ ਤੋਂ ਹੀ ਨਹੀਂ, ਖਾਲਸਾ ਪੰਥ ਤੋਂ ਵੀ ਸੀ। ਬਾਈ ਪਹਾੜੀ ਰਾਜਿਆਂ ਨੇ ਇੱਕ ਨਵਾਂ ਗੱਠਜੋੜ ਬਣਾਇਆ ਤੇ ਮੁਗਲ ਹਾਕਮ ਔਰੰਗਜ਼ੇਬ ਨੂੰ ਇੱਕ ਨਵੀਂ ਚਿੱਠੀ ਲਿਖੀ। ਔਰੰਗਜ਼ੇਬ ਵੀ ਪਿਛਲੀਆਂ ਹਾਰਾਂ ਤੋਂ ਬੜਾ ਖਫਾ ਸੀ। ਉਹਨੇ ਸਰਹੰਦ, ਕਸ਼ਮੀਰ, ਲਾਹੌਰ ਤੇ ਪਿਸ਼ੌਰ ਦੇ ਗਵਰਨਰਾਂ ਨੂੰ ਅਨੰਦਪੁਰ ਨੂੰ ਘੇਰਨ ਦਾ ਹੁਕਮ ਦਿੱਤਾ। ਇਸ ਵਾਰ ਬਾਈ ਪਹਾੜੀ ਰਾਜਿਆਂ, ਚਾਰ ਮੁਗਲ ਸੂਬਿਆਂ ਤੇ ਰੰਗੜਾਂ ਨੇ ਮਿਲ ਕੇ ਹਮਲਾ ਕੀਤਾ। ਸਿੰਘਾਂ ਨੇ ਦੁਸ਼ਮਣਾਂ ਨੂੰ ਕਿਲ੍ਹੇ ਦੇ ਨੇੜੇ ਵੀ ਫਟਕਣ ਨਾ ਦਿੱਤਾ ਤੇ ਵਿਜੇ ਘੋਸ਼ ਤੋਪਾਂ ਦੇ ਗੋਲਿਆਂ ਤੋਂ ਡਰਦੇ ਦੂਰ ਜਾ ਅਨੰਦਪੁਰ ਨੂੰ ਘੇਰਾ ਪਾ ਬੈਠੇ। ਸਮਾਂ ਬੀਤਦਾ ਗਿਆ, ਮੁਗਲ ਫੌਜ ਉੱਤੇ ਦਿੱਲੀ ਦਰਬਾਰ ਦਾ ਦਬਾਅ ਵਧਣ ਲੱਗਾ। ਮੁਗਲਾਂ ਤੇ ਪਹਾੜੀ ਰਾਜਿਆਂ ਅਖੀਰ ਕੁਰਾਨ ਦੇ ਗਹੁ ਦੀ ਸਹੁੰ ਚੁੱਕੀ। ਗੁਰੂ ਸਾਹਿਬ ਨੂੰ ਅਨੰਦਪੁਰ ਛੱਡ ਕੇ ਜਾਣ ਦੀ ਫਰਿਆਦ ਕੀਤੀ ਅਤੇ ਆਖਿਆ ਗਿਆ ਕਿ ਕਿਸੇ ਵੀ ਸਿੰਘ ਦਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਲੰਮੀ ਘੇਰਾਬੰਦੀ ਕਰਕੇ ਕਿਸੇ ਕਿਲ੍ਹੇ ਵਿੱਚ ਸਿੰਘਾਂ ਦੇ, ਖਾਸ ਕਰਕੇ ਬੱਚਿਆਂ ਦੀ ਹਾਲਤ ਬਹੁਤ ਖਰਾਬ ਸੀ। ਸਿੰਘਾਂ ਦੇ ਕਹਿਣ ਤੇ ਗੁਰੂ ਸਾਹਿਬ ਨੇ ਛੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਅਨੰਦਪੁਰ ਛੱਡ ਦਿੱਤਾ। ਸ਼ਾਹੀ ਟਿੱਬੀ ਦੀ ਜੰਗ। ਜਿਵੇਂ ਹੀ ਦੁਸ਼ਮਣ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਸਾਹਿਬ ਛੱਡਣ ਬਾਰੇ ਪਤਾ ਲੱਗਾ, ਉਹਨਾਂ ਅਨੰਦਪੁਰ ਉੱਤੇ ਕਬਜ਼ਾ ਕਰ ਲਿਆ। ਸਹੁੰਆਂ ਨੂੰ ਤੋੜਦੇ ਹੋਏ ਸਿੱਖਾਂ ਦਾ ਪਿੱਛਾ ਕਰਨ ਲੱਗੇ। ਗੁਰੂ ਸਾਹਿਬ ਨੇ ਭਾਈ ਉਦੇ ਸਿੰਘ ਨੂੰ ਦੁਸ਼ਮਣਾਂ ਦਾ ਟਾਕਰਾ ਕਰਨ ਦਾ ਹੁਕਮ ਦਿੱਤਾ। ਸ਼ਾਹੀ ਟਿੱਬੀ ਦੇ ਅਸਥਾਨ ਤੇ ਭਾਈ ਉਦੇ ਸਿੰਘ ਆਪਦੇ ਪੰਜਾਹ ਸਾਥੀ ਸਿੰਘਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਪਰ ਉਦੋਂ ਤੱਕ ਸਿੱਖਾਂ ਦਾ ਜਥਾ ਸਰਸਾ ਨਦੀ ਕੰਢੇ ਪਹੁੰਚ ਚੁੱਕਾ ਸੀ। ਸਰਸਾ ਦੀ ਲੜਾਈ। ਜਦੋਂ ਗੁਰੂ ਸਾਹਿਬ ਤੇ ਸਿੱਖ ਸਰਸਾ ਨਦੀ ਤੇ ਪਹੁੰਚੇ, ਦੁਸ਼ਮਣ ਵੀ ਉਹਨਾਂ ਦੇ ਨੇੜੇ ਆ ਗਿਆ ਸੀ। ਗੁਰੂ ਤੇਗ ਬਹਾਦਰ ਜੀ ਦਾ ਅਸੀਸ ਦਿੱਲੀ ਤੋਂ ਕਰਤਾਰਪੁਰ ਲੈ ਕੇ ਆਉਣ ਵਾਲੇ ਭਾਈ ਜੀਵਨ ਸਿੰਘ ਜੀ ਨੇ ਕਰੀਬ ਸੌ ਸਿੱਖਾਂ ਨਾਲ ਦੁਸ਼ਮਣ ਨੂੰ ਰੋਕਣ ਨਾਲ ਦੀ ਜ਼ਿੰਮੇਵਾਰੀ ਸਮਝੀ। ਉਧਰ ਸਰਸਾ ਨਦੀ ਵਿੱਚ ਵੀ ਹੜ੍ਹ ਆਇਆ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ। ਗੁਰੂ ਸਾਹਿਬ ਘੋੜੇ ਤੇ ਸਵਾਰ ਦੁਸ਼ਮਣ ਤੇ ਤੀਰਾਂ ਦੀ ਵਰਖਾ ਕਰਦੇ ਪਾਣੀ ਦੇ ਤੇਜ਼ ਵਹਾਅ ਕਰਕੇ ਕਈ ਸਿੰਘ ਸਰਸਾ ਦੇ ਵਹਾਅ ਵਿੱਚ ਰੁੜ੍ਹ ਗਏ। ਅਨੇਕਾਂ ਹੀ ਹੋਰ ਗ੍ਰੰਥਾਂ ਦੇ ਨਾਲ ਗੁਰੂ ਸਾਹਿਬ ਦੁਆਰਾ ਰਚਿਆ ਗਿਆ ਤਿੰਨ ਸੌ ਵੀਹ ਕਿਲੋ ਵਜ਼ਨ ਦਾ ਵਿੱਦਿਆ ਸਾਗਰ ਗ੍ਰੰਥ ਵੀ ਸਰਸਾ ਦੀ ਭੇਟ ਚੜ੍ਹ ਗਿਆ। ਇਸੇ ਉਲਝਣ ਵਿੱਚ ਵਿੱਚ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਗੁਰੂ ਜੀ ਨਾਲੋਂ ਵੱਖ ਹੋ ਗਏ। ਚਮਕੌਰ ਦੀ ਜੰਗ। ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਨਾਲ ਘਨੌਲਾ ਤੇ ਕੋਟਲਾ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚੇ। ਉਸ ਸਮੇਂ ਗੁਰੂ ਸਾਹਿਬ ਨਾਲ ਚਾਲੀ ਸਿੱਖ ਸਨ। ਚਮਕੌਰ ਦੀ ਉਸ ਕੱਚੀ ਗੜ੍ਹੀ ਨੂੰ ਦਸ ਲੱਖ ਦੀ ਮੁਗਲ ਫੌਜ ਨੇ ਘੇਰਾ ਪਾ ਲਿਆ। ਸਿੰਘਾਂ ਨੇ ਦੁਸ਼ਮਣ ਤੇ ਹਮਲੇ ਦਾ ਬੜੀ ਬਹਾਦਰੀ ਨਾਲ ਜਵਾਬ ਦਿੱਤਾ। ਕਦੇ-ਕਦੇ ਤਾਂ ਮੁਗਲਾਂ ਨੂੰ ਸਿੰਘਾਂ ਦੀ ਗਿਣਤੀ ਵੱਧ ਜਾਪਦੀ। ਸਿੰਘ ਛੋਟੇ-ਛੋਟੇ ਜਥਿਆਂ ਵਿੱਚ ਲੜਦੇ। ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਪਦੀ ਬਹਾਦਰੀ ਦਾ ਸਬੂਤ ਦਿੱਤਾ ਤੇ ਅਖੀਰ ਦੋਵੇਂ ਸ਼ਹੀਦ ਹੋ ਗਏ। ਦੁਸ਼ਮਣਾਂ ਦਾ ਟਾਕਰਾ ਕਰਦੇ ਪੰਜ ਪਿਆਰਿਆਂ ਵਿੱਚੋਂ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਹਿੰਮਤ ਸਿੰਘ ਜੀ ਵੀ ਸ਼ਹੀਦ ਹੋਏ। ਗੁਰੂ ਸਾਹਿਬ ਦੇ ਨਾਲ ਪੰਜ ਸਿੰਘਾਂ ਨੇ ਵੀ ਗੁਰੂ ਸਾਹਿਬ ਨੂੰ ਗੜ੍ਹੀ ਛੱਡਣ ਲਈ ਹੁਕਮਨਾਮਾ ਜਾਰੀ ਕੀਤਾ। ਅਸਲ ਵਿੱਚ ਸਿੰਘਾਂ ਦੇ ਬੇਨਤੀ ਕਰਕੇ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਤੋਂ ਨਾਂਹ ਕਰ ਦਿੱਤੀ ਸੀ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਗੁਰੂ ਸਾਹਿਬ ਨਾਲ ਗੜ੍ਹੀ ਤੋਂ ਬਾਹਰ ਆਏ। ਗੁਰੂ ਸਾਹਿਬ ਮਾਛੀਵਾੜਾ, ਆਲਮਵੀਰ, ਦੀਨਾ ਕਾਂਗੜ ਤੋਂ ਹੁੰਦੇ ਹੋਏ ਖਿਦਰਾਣੇ ਪਹੁੰਚੇ। ਦੀਨਾ ਕਾਂਗੜ ਦੀ ਧਰਤੀ ਤੋਂ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਖਿਦਰਾਣੇ ਦੀ ਜੰਗ। ਗੁਰੂ ਸਾਹਿਬ ਜਦੋਂ ਖਿਦਰਾਣੇ ਦੀ ਢਾਬ ਤੇ ਪਹੁੰਚੇ ਤੇ ਕਾਫੀ ਸਿੰਘ ਉਹਨਾਂ ਨਾਲ ਜੁੜ ਚੁੱਕੇ ਸਨ। ਗੁਰੂ ਸਾਹਿਬ ਨਾਲ ਤਕਰੀਬਨ ਦੋ ਹਜ਼ਾਰ ਸਿੰਘ ਸਨ। ਇੱਥੇ ਸਿੰਘਾਂ ਦਾ ਮੁਕਾਬਲਾ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਦੀ ਦਸ ਹਜ਼ਾਰ ਫੌਜ ਨਾਲ ਹੋਇਆ। ਗੁਰੂ ਸਾਹਿਬ ਨੂੰ ਬੇਦਾਵਾ ਲਿਖਣ ਵਾਲੇ ਸਿੰਘਾਂ ਨੇ ਮੁਗਲਾਂ ਖਿਲਾਫ ਲੜਦਿਆਂ ਇਸੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਮਾਲਵੇ ਦੇ ਇਸ ਰੇਤਲੇ ਇਲਾਕੇ ਵਿੱਚ ਪਾਣੀ ਦੀ ਕਮੀ ਕਰਕੇ ਮੁਗਲ ਫੌਜ ਨੇ ਹਾਰਨ ਪਿੱਛੋਂ ਵਾਪਸ ਜਾਣਾ ਹੀ ਠੀਕ ਸਮਝਿਆ। ਗੁਰੂ ਸਾਹਿਬ ਨੇ ਭਾਈ ਮਹਾਂ ਸਾਹਿਬ ਸਾਹਮਣੇ ਬੇਦਾਵੇ ਦਾ ਪੱਤਰ ਪੜ੍ਹਿਆ ਅਤੇ ਖਿਦਰਾਣੇ ਨੂੰ ਉਹਨਾਂ ਚਾਲੀ ਮੁਕਤਿਆਂ ਦੇ ਨਾਂ ਤੇ ਮੁਕਤਸਰ ਸਾਹਿਬ ਦਾ ਨਾਮ ਮਿਲਿਆ। ਉਧਰ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਨੇ ਜ਼ਫਰਨਾਮਾ ਔਰੰਗਜ਼ੇਬ ਕੋਲ ਪਹੁੰਚਾਇਆ ਅਤੇ ਕੁਝ ਹੀ ਸਮੇਂ ਪਿੱਛੋਂ ਉਹ ਮੌਤ ਦੇ ਮੂੰਹ ਵਿੱਚ ਚਲਾ ਗਿਆ। ਦਮਦਮਾ ਸਾਹਿਬ ਵਿੱਚ ਲੰਮਾ ਸਮਾਂ ਬਿਤਾਉਣ ਪਿੱਛੋਂ ਗੁਰੂ ਸਾਹਿਬ ਜਦੋਂ ਅਗਲੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਮਿਲਣ ਲਈ ਦੱਖਣ ਵੱਲ ਗਏ ਅਤੇ ਨੰਦੇੜ ਦੀ ਧਰਤੀ ਤੇ ਵਜ਼ੀਰ ਖਾਨ ਦੇ ਭੇਜੇ ਦੋ ਪਠਾਨਾਂ ਨੇ ਗੁਰੂ ਸਾਹਿਬ ਤੇ ਦੱਬੇ ਪੈਰੀਂ ਹਮਲਾ ਕਰ ਦਿੱਤਾ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਪਿੱਛੋਂ ਵੀ ਬੰਦਾ ਸਿੰਘ ਬਹਾਦਰ, ਬਾਜ ਸਿੰਘ ਤੇ ਵਿਨੋਦ ਸਿੰਘ ਸਿੱਖ ਯੋਧਿਆਂ ਨੇ ਸੰਘਰਸ਼ ਜਾਰੀ ਰੱਖਿਆ। Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ।